ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ,
ਝੋਟੀ ਵਿੱਚ ਕੇ ਹੋ ਯਾਰ।
ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਗੱਲ।
ਡਿਪਟੀ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਆ ਝੋਟੀ ਤੁਹਾਨੂੰ ਦਿਖਾਉਣੀ ਆ ਤੇ ਦੋ ਗਾਵਾਂ ਤੁਹਾਨੂੰ ਦਿਖਾਵਾਂਗੇ। ਇੱਕ ਗਾਂ ਬੱਝੀ ਆ ਤੇ ਇੱਕ ਗਾਂ ਉਹ ਬੱਝੀ ਆ। ਤੇ ਬਾਕੀ ਇੱਥੇ ਆਓ, ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਭਾਈ, ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾ ਭਾਈ ਡਿਪਟੀ ਜੀ, ਪਿੰਡ ਚੱਕ ਜੇ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਬੋਲ ਦਿਓ।
9781984725 ਜੀ ਭਾਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਅੱਜ ਇੱਕ ਝੋਟੀ ਤੇ ਦੋ ਗਾਵਾਂ ਹਨਾ?
ਹਾਂਜੀ, ਇੱਕ ਦੋ ਗਾਵਾਂ ਜੀ।
ਠੀਕ ਹੈ।
ਹਾਂਜੀ ਹਾਂਜੀ।
ਪਹਿਲਾਂ ਫਿਰ ਝੋਟੀ ਵਿਖਾ ਦਈਏ।
ਝੋਟੀ ਭਾਜੀ ਵਿਖਾਈਏ।
ਬੱਚਾ ਇਹਦਾ?
ਬੱਚਾ ਤੇ ਭਾਜੀ ਗਿਆ ਜੇ ਮਾਰ ਦਾ।
ਅੱਛਾ।
ਇਹ ਭਾਜੀ ਆਈ ਜੇ ਇਧਰ ਮਾਨਸਾ ਤੋਂ ਆਈ ਪਰਸੋਂ ਦੀ।
ਠੀਕ ਹੈ।
ਹਾਂਜੀ ਹਾਂਜੀ। ਤੇ ਬਾਕੀ ਝੋਟੀ ਦਾ ਮਰ ਗਿਆ ਜੀ ਹੁਣ ਬੱਚਾ। ਥੋੜਾ ਤੁਹਾਨੂੰ ਪਤਾ ਪੈਂਡਾ ਬੜਾ ਭਾਜੀ ਉਧਰ ਦਾ।
ਬੱਚਾ ਉਹ ਪਿਆ ਹਨਾ? ਆਹ ਬੱਚਾ ਪਿਆ ਵਾ ਇਹਦਾ।
ਪੈਂਡਾ ਬੜਾ ਹੈ ਭਾਜੀ, ਕੱਟੀ ਸੀ ਮਗਰ ਵੇਖੋ ਨੀਲੀ ਰਾਵੀ ਦੀ ਪਿਓਰ।
ਕੱਟੀ ਚਲੋ ਮਗਰ ਸੋਹਣੀ ਸੀ ਤੇ ਹੁਣ ਚਲੋ ਨਹੀਂ ਬਚੀ ਫਿਰ।
ਹਾਂ ਭਾਜੀ, ਥੋੜਾ ਜਿਹਾ ਨਾ ਕੱਲ ਹੀ ਆਈ ਸੀ ਆਪਣੇ ਕੋਲ, ਤੇ ਥੋੜਾ ਜਿਹਾ ਨਾ ਮੈਂ ਉਸ ਤਰ੍ਹਾਂ ਹੀ ਵੇਖਿਆ, ਮੈਂ ਤਾਂ ਸੁਭਾਅ ਹੀ ਇਦਾਂ ਦਾ, ਮੈਂ ਟੀਕਾ ਟਾਕਾ ਨਾ ਕਰਵਾਇਆ।
ਅੱਛਾ। ਅੱਛਾ।
ਹਾਂਜੀ ਜੀ। ਤੇ ਮੰਨ ਲਓ ਪਰਸੋਂ ਦੀ ਆਪਣੇ, ਕੱਲ ਦੀ ਆਪਣੇ ਕੋਲ ਆਈ, ਕੱਲ ਰਾਤ ਦੀ, ਤੇ ਦਿਨੇ ਕੱਲ 10 ਵਜੇ ਦੀ, ਮੰਨ ਲਓ 11 ਵਜੇ ਦੀ ਮਰੀ ਏ।
ਹਾਂਜੀ। ਅੱਛਾ, ਕੱਲ ਦੀ ਮਰੀ ਹੈ।
ਹਾਂਜੀ, ਕੱਲ ਦੀ ਮਰੀ ਆ। ਤੇ ਮੱਝ ਝੋਟੀ ਪਹਿਲਾ ਲਾ ਲੇ ਕੋਈ, ਦੂਜਾ ਲਾ ਲੇ, ਦੂਜਾ ਸੂਆ ਭਾਜੀ ਕੋਈ ਲਾਵੇ।
ਅੱਛਾ ਅੱਛਾ।
ਹਾਂਜੀ ਹਾਂਜੀ। ਝੋਟੀ ਭਾਜੀ ਦਿੱਤੀ ਬੰਦਿਆਂ ਨੂੰ ਤੋਕੜ ਗੱਭਣ, ਤੇ ਹੁਣ ਆਪਾਂ ਨੂੰ ਉਹਨਾਂ ਘਲਾਤੀ ਆ। ਉਹਨਾਂ ਦੇ ਭਾਜੀ ਸਾਨੂੰ ਜੁੰਦੀ ਕੱਟੀ ਘਲਾਈ ਵੈਸੇ।
ਅੱਛਾ।
ਅਸੀਂ ਹਰ ਵੀਡੀਓ 'ਚ ਮਤਲਬ ਕਿਉਂਕਿ ਝੂਠ ਨਹੀਂ ਮਾਰਨਾ ਕਿ ਨਹੀਂ, ਸਾਡੇ ਘਰ ਮਰੀ ਆ।
ਹਾਂਜੀ ਹਾਂਜੀ।
ਬਾਕੀ ਭਾਜੀ ਘਾਟੇ ਵਾਧੇ ਜਿਹੜੇ ਨਾ ਨਾਲ ਝੱਲਣੇ ਪੈਂਦੇ ਸਰੀਰ ਤੇ।
ਠੀਕ ਹੈ। ਤੇ ਦੁੱਧ ਕਿੰਨਾ ਇਹਦੇ ਕੋਲ ਹੁਣ?
ਦੁੱਧ ਭਾਜੀ ਇਹਦੇ ਕੋਲ 12 ਲੀਟਰ ਆ, 11.5 ਵਜੇ 12 ਵਜੇ।
ਅੱਛਾ। ਅੱਛਾ।
ਤੇ ਬੂਸ਼ੀ ਕਿਸੇ ਵੀਰ ਨੂੰ ਬਣਾ ਦਾਂਗੇ, ਕੋਈ ਵੀਰ ਲਊਗਾ ਤੇ ਬੂਸ਼ੀ ਬਣਾਵਾਂਗੇ, ਬੂਸ਼ੀ ਤੇ ਨਾ ਹੀ ਮਿਲੇ ਤਾਂ ਵੀ ਸਾਡੀ ਜ਼ਿੰਮੇਵਾਰੀ ਆ।
ਅੱਛਾ। ਠੀਕ ਹੈ ਜੀ।
ਝੋਟੀ ਸੀਲ ਬੜੀ ਭਾਜੀ।
ਠੀਕ ਹੈ।
ਹਾਂ, ਸੀਲ ਡੰਗਰ ਨੂੰ ਭਾਜੀ ਥੋੜਾ ਬੱਚੇ ਬੁੱਚੇ ਦੁੱਧ ਵੀਰ ਭਰਾ ਘੱਟ ਛੱਡਦੇ ਆ।
ਤੋਰੋ ਹਾਂ ਫਿਰ ਇੱਕ।
12 ਦਿਨ 13 ਦਿਨਾਂ ਜਾਂ ਕੱਟੀ ਮਗਰ ਜੇ ਆਹ ਵਾਲੀ।
ਅੱਛਾ।
ਹਾਂਜੀ ਹਾਂਜੀ। ਤੇ ਕੱਟੀ ਨੂੰ ਵੇਖ ਲਓ ਭਾਵੇਂ, ਇਹ ਨਹੀਂ ਕਰਨੀ ਇਧਰ ਭਾਜੀ।
ਕੱਟੀ ਨੂੰ ਜਿਹੜਾ ਪੂਰਾ ਡਿੰਗਦੀ ਆ।
ਹਾਂਜੀ ਹਾਂਜੀ। ਭਾਜੀ ਕੱਟੀ ਦੀ ਬੂਸ਼ੀ ਬਣਾ ਦਾਂਗੇ, ਜਿਸ ਤਰ੍ਹਾਂ ਕੋਈ ਆਖੂਗਾ ਬਣਾ ਦਾਂਗੇ।
ਠੀਕ ਹੈ।
ਹਾਂਜੀ ਹਾਂਜੀ। ਕੱਟੀ ਮਗਰ ਜੇ ਤੇ ਇਸ ਤਰ੍ਹਾਂ ਇਧਰ ਇਸ ਤਰ੍ਹਾਂ ਆਪਾਂ ਬੂਸ਼ੀ ਬਣਾ ਤੇ ਜਾਂਦਾ ਇਹਨੇ ਕੀ ਕਹਿਣਾ ਮੱਝ ਨੇ।
ਠੀਕ ਹੈ। ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ ਵਾ ਜਿਹੜਾ।
ਹਾਂਜੀ ਭਾਜੀ, ਇੱਕ ਨੰਬਰ ਦੀ ਝੋਟੀ ਦੀ ਚਵਾਈ ਲੱਗੀ ਆ।
ਅੱਛਾ।
ਤੁਹਾਨੂੰ ਪਤਾ ਮੈਂ ਚਵਾਈ ਦਾ ਡੰਗਰ ਨਹੀਂ ਕਦੀ ਵੀ ਗਲਤ ਲਿਆ।
ਠੀਕ ਆ।
ਹਾਂਜੀ ਜੀ, ਇੱਕ ਨੰਬਰ ਦੀ ਚਵਾਈ ਲੱਗੀ, ਝੂਠ ਮਾਰ ਕੇ ਨਹੀਂ ਭਾਜੀ ਦੇਣਾ, ਤਸੱਲੀ ਕਰਕੇ ਕੋਈ ਆਪਣੀ ਖੜੇ।
ਠੀਕ ਹੈ ਜੀ।
12 ਲੀਟਰ ਦੁੱਧ ਜੀ।
ਪਸਮ ਗਈ ਜੀ ਵੀਰ ਜੀ?
ਆ ਪਸੰਦ ਦੀ ਆਉਂਦੀ ਬਸ।
ਪਸਮ ਦੀ ਆਉਂਦੀ ਹੁਣ ਬਸ।
ਠੰਡੀ ਬੜੀ ਝੋਟੀ।
ਠੀਕ ਆ।
ਹਾਂਜੀ, ਠੰਡੀ, ਬੱਚਾ ਭਾਜੀ ਕਿਸੇ ਕੋ ਵੀ ਮਰ ਸਕਦਾ ਹੈ। ਹੁਣ ਭਾਜੀ ਚਲੋ ਕਿਸੇ ਹਿਸਾਬ ਨਾਲ ਦੇ ਦੇਣੀ, ਚਲੋ ਹੁਣ ਸਾਨੂੰ ਤੇ ਘਲਾਈ ਉਹਨਾਂ ਮੈਂ ਵੇਚਣ ਵਾਸਤੇ ਹੀ।
ਹਾਂਜੀ ਹਾਂਜੀ। ਠੀਕ ਆ।
ਚਲੋ ਭਾਜੀ ਹੁਣ ਸਾਡੇ ਘਰ ਮਰਿਆ, ਹੁਣ ਨਾ ਸਾਨੂੰ ਹੀ ਕਹਿਣਾ।
ਹਾਂਜੀ ਹਾਂਜੀ।
ਹਾਂਜੀ, ਸਾਨੂੰ ਹੀ ਕਹਿਣਾ ਉਹਨਾਂ, ਭਾਵੇਂ ਭਾਜੀ ਜਿੰਨੇ ਦੀ ਮਰਜ਼ੀ ਕਹੀ ਜਾਣ ਹੁਣ, ਇਹ ਤੇ ਭਾਜੀ ਉਹਨਾਂ ਦੇ ਹੱਥ ਵਾਸਿਆ ਹੁਣ। ਬਾਕੀ ਭਾਈ ਬੜਾ ਪਿਆਰ ਹੈ ਬੰਦਿਆਂ ਨਾਲ ਆਪਣਾ।
ਠੀਕ ਆ।
ਹਾਂਜੀ, ਬੜਾ ਭਾਜੀ ਵਰਤਦੇ ਭੈਣ ਭਰਾਵਾਂ ਤਰ੍ਹਾਂ, ਤੇ ਬਾਕੀ ਆਪਾਂ ਚੰਗੇ ਇਹੋ ਜਿਹੇ ਚੰਗਿਆਂ ਨਾਲ ਚੰਗੇ ਹੀ ਆਪਾਂ। ਇਧਰ ਦੇਖੋ ਭਾਜੀ ਚਵਾ ਝੋਟੀ ਦਾ,
ਤੇ ਅਗਲੇ ਥਣਾਂ ਦਾ ਚਵਾ ਦਿਖਾ ਦਿਓ।
ਵੇਖੋ ਪਸਮੀ ਝੋਟੀ।
ਠੀਕ ਹੈ, ਚਲੋ ਖੋਲੋ ਫਿਰ ਤੋਰੀਏ ਇਹਨੂੰ।
ਬਾਕੀ ਭਾਜੀ ਪਤਾ ਕੀ ਗੱਲ ਹੈ, ਬੰਦੇ ਦੇ ਨਾਲ ਹੀ ਆ ਸਾਰਾ ਕੁਝ।
ਹਾਂਜੀ ਹਾਂਜੀ।
ਸੰਸਾਰ ਆ ਭਾਜੀ, ਇਹ ਚੱਲਦਾ ਰਹਿੰਦਾ ਕੰਮ, ਘਾਟੇ ਵਾਧੇ ਜਿਹੜੇ ਨਾ ਭਾਜੀ ਚੱਲਦੇ ਰਹਿੰਦੇ।
ਹਾਂਜੀ ਹਾਂਜੀ।
ਤੁਹਾਡੇ ਸਾਹਮਣੇ ਭਾਜੀ ਕਿੰਨਾ ਨੁਕਸਾਨ ਹੋਇਆ ਵੀਰਾਂ ਦਾ, ਤੇ ਫਿਰ ਕੀ ਭਾਜੀ ਇਹ ਕੋਈ 10,000 ਡਾਜੂ ਸਾਡਾ ਤੇ ਕੋਈ ਆਹ ਥੋੜਾ ਭਾਜੀ ਇੱਥੇ ਆ ਜਲੀ ਕਿ ਨਹੀਂ ਭਾਜੀ?
ਬੜਾ ਜ਼ਿਆਦਾ ਨੁਕਸਾਨ ਹੋਇਆ। ਤੋਰੋ ਫਿਰ ਇੱਕ ਵਾਰੀ।
ਹਾਂਜੀ ਹਾਂਜੀ। ਬਾਕੀ ਭਾਜੀ ਜਿਹੜੀ ਗੱਲ ਹੈ ਦੱਸ ਕੇ ਦੇਈਦੀ ਆ।
ਹਾਂਜੀ।
ਹਾਂ, ਬੂਸ਼ੀ ਕਿਸੇ ਵੀਰ ਨੂੰ ਬਣਾ ਦਾਂਗੇ ਇਕੱਠੀ ਦੀ। ਆ ਜਾ, ਝੋਟੀ ਬੜੀ ਸੋਹਣੀ ਬਾਕੀ ਯਾਰ,
ਬਾਕੀ ਇਹ ਆ ਵੀ ਉਸ ਤਰ੍ਹਾਂ ਚਲੋ ਝੋਟੀ ਸੋਹਣੀ ਆ, ਫੱਬਦੀ ਆ।
ਕਾਲੀ ਝੋਟੀ ਭਾਜੀ, ਰਾਜੀ ਬਾਜੀ ਝੋਟੀ ਆ।
ਆ ਜਾ ਲੈ ਆ।
ਝੋਟੀ ਭਾਜੀ ਕਾਲੀ ਬੜੀ ਏ
ਬਾਕੀ ਜਿੰਨੀ ਵੀ ਝੋਟੀ ਹੈਗੀ ਆ ਫੱਬਦੀ ਆ। ਚਲੋ ਇਹ ਆ ਵੀ ਹੁਣ ਬੱਚਾ ਜਿਹੜਾ ਇਹਦਾ ਮਰ ਗਿਆ ਵਾ।
ਭਾਜੀ, ਪੂਰੀ ਰਾਜੀ ਤੇ ਪੂਰੀ ਲੰਗੜੀ ਝੋਟੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਇੱਧਰ ਦੇਖੋ।
ਚਲੋ ਬੰਨੋ ਫਿਰ ਇਹਨੂੰ। ਤੇ ਇਹਦਾ ਮੁੱਲ ਫਿਰ?
ਮੁੱਲ ਭਾਜੀ ਜੇ ਤੇ ਆ ਬੱਚਾ ਨਾ ਨਾ ਮਰਦਾ ਫਿਰ ਤੇ ਭਾਵੇਂ ਝੋਟੀ ਭਾਜੀ ਇੱਕ 12 13 ਦੀ ਵੀ ਵੇਚ ਦੇਣੀ ਹਜੇ, ਕਿਉਂਕਿ ਭਾਜੀ ਉਹਨਾਂ ਨੇ ਸਾਨੂੰ ਆਖਿਆ ਵੀ ਮੰਨ ਲਓ ਲੱਖ ਤੋਂ ਝੋਟੀ ਆਪਾਂ ਬਾਹਰ ਹੀ ਵੇਚਣੀ ਆ, ਤੇ ਆਪਾਂ ਭਾਜੀ ਚਲੋ ਹੁਣ ਉਹਨਾਂ ਨੂੰ ਵੀ ਪਤਾ ਹੈ ਵੀ ਜਿਹੜਾ ਕੋਈ 5-7 ਹਜ਼ਾਰ ਸਾਨੂੰ ਪੈ ਜੂ, 5-7 ਹਜ਼ਾਰ ਉਹਨਾਂ ਨੂੰ ਪੈ ਜੂ, ਕਿਉਂਕਿ ਸਾਡੇ ਘਰ ਕੱਟੀ ਮਰ ਗਈ, ਉਹਨਾਂ ਸਾਡੇ ਯਕੀਨ ਤੇ ਘਲਾਤੀ ਹੈ।
ਹਾਂਜੀ। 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 ਠੀਕ ਹੈ।
ਹੁਣ ਭਾਜੀ ਝੋਟੀ ਦਾ ਮੁੱਲ ਜੋ ਮਰਜ਼ੀ ਕਰੀਏ, ਭਾਵੇਂ 1.10 ਕਰਾ ਲਓ, ਜਿਹੜੀ ਝੋਟੀ ਦੇਣੀ ਨਾ ਭਾਜੀ ਹਾਂ ਨਾ ਹੀ ਦੇ ਦਈਏ ਭਾਜੀ ਹਾਂ ਨਾ 92,000 ਦੀ ਝੋਟੀ।
ਹਾਂਜੀ। ਹਾਂਜੀ, 90 ਦੇ ਦਈਏ।
92 ਦੀ ਦੇ ਦਈਏ। ਭਾਜੀ 90 ਦੇ ਵਿੱਚੋਂ ਛੋਟ ਛੱਪਾ ਹੀ ਹੋਣਾ ਜੀ।
ਠੀਕ ਹੈ ਜੀ।
ਹਾਂਜੀ ਜੀ, 90 ਭਾਜੀ।
ਤੇ ਹੁਣ ਦੁੱਧ ਕਿੰਨਾ ਚਵਾ ਕੇ ਦੋਗੇ ਘਰੋਂ?
ਦੁੱਧ ਭਾਜੀ ਕੋ 12 ਲੀਟਰ ਹੋਊਗਾ।
ਅੱਛਾ,
ਪਤਾ ਕੀ ਗੱਲ ਜੇ ਭਾਜੀ, ਦੁੱਧ ਕੋਈ ਪਾਈਆ ਖੰਡ ਦਾ ਬੱਚੇ ਕਰਕੇ ਭਾਵੇਂ ਫਰਕ ਪਾਵੇ, ਕਿਉਂਕਿ ਭਾਜੀ ਬੱਚਾ ਵੀ ਪੀਂਦਾ ਸੀ।
ਠੀਕ ਹੈ।
ਹੁਣ ਸਾਰੇ 12 12.5 ਲੀਟਰ ਦੁੱਧ ਅਸੀਂ ਆਨੇ ਆ।
ਹਾਂਜੀ ਹਾਂਜੀ,
ਤੇ ਬਾਕੀ ਇਧਰ ਦੇਖੋ, ਭਾਵੇਂ ਫੇਰ ਬਈ ਜਾ ਝੋਟੀ ਥੱਲੇ।
ਠੀਕ ਆ। ਫੇਰ ਥੱਲੇ ਬਹਿ ਜਾ ਭਾਵੇਂ, ਕੋਈ ਗੱਲ ਨਹੀਂ ਹੈ।
ਹਾਂ, ਕਿਉਂ ਵੀ ਭਾਜੀ ਇਧਰ ਦੇਖੋ, ਮੰਨ ਲਓ ਬੱਚਾ ਕਿਸੇ ਕੋ ਵੀ ਜਾ ਕੇ ਮਾਰ ਸਕਦਾ ਜੀ।
ਹਾਂਜੀ ਹਾਂਜੀ,
ਹੁਣ ਕੋਈ ਘੜੀ ਘਮੜੀ ਮੇਰਾ ਵੀਰੇ ਨਾ ਆਖੇ ਵੀ ਇਹਦਾ ਬੱਚਾ ਮਰਿਆ, ਕੋਈ ਹਿਸਾਬ ਤਾਂ ਨਾ ਕਰ। ਅੱਗੇ ਭਾਜੀ ਕੋਈ ਮੰਨ ਲਓ 20,000 ਮੱਝ ਛੋੜ ਕਰਤੀ ਆਪਾਂ ਕੱਟੀ ਦੀ।
ਠੀਕ ਹੈ। ਠੀਕ ਹੈ ਜੀ।
ਹਾਂਜੀ ਹਾਂਜੀ, ਜਿਹੜੀ ਭਾਜੀ ਆਪਾਂ ਨੂੰ ਪਾਵੇ ਘਾਟਾ, ਆਪਾਂ ਉਹਦਾ ਕਹਿ ਦਿੰਦੇ ਘਾਟਾ, ਜਿਹੜੀ ਮਰੀ ਲਿਆ ਹੋਵੇ, ਇਸ ਤਰ੍ਹਾਂ ਲਿਆ ਹੋਵੇ, ਉਹਦਾ ਉਹਦਾ ਦੱਸ ਦਈਦਾ।
ਹਾਂਜੀ, ਠੀਕ ਹੈ ਜੀ।
ਹੁਣ ਇਹਦਾ ਬੱਚਾ ਭਾਜੀ ਜਾ ਮਾਰਤੇ, ਕੋਈ ਗੱਲ ਨਹੀਂ। ਬਾਕੀ
ਤੇ ਹੁਣ ਆਹ ਜਿਹੜੀ ਗਾਂ, ਉੱਚਾ ਬੱਚਾ ਜੀ।
ਭਾਜੀ ਗਾਂ ਦਾ ਵੀ ਕਿਤੇ ਚਵਾ ਲੱਗਾ ਵੀ ਜਿਹੜਾ ਮਾੜਾ ਵੱਛਾ ਛੱਡਣਾ ਤੇ ਰੱਸੀ ਪਾਉਣ ਦੀ ਨਹੀਂ ਲੋੜ।
ਅੱਛਾ, ਦੁੱਧ ਕਿੰਨਾ ਇਹਦੇ ਕੋਲ?
ਦੁੱਧ ਭਾਜੀ ਇਹਦੇ ਕੋ ਵੀ 12 ਲੀਟਰ ਹੀ ਭਾਵੇਂ ਕਹਿ ਦਈਏ, ਚਵਾ ਜਿੰਨਾ 10 ਕਿਲੋ ਭਾਜੀ ਬਣਾ ਦਾਂਗੇ।
ਤੋਰੋ ਫਿਰ ਇਹਨਾਂ ਨੂੰ।
ਹਾਂ, ਮਗਰ ਭਾਜੀ ਆਹ ਵੱਛਾ ਜੀ।
ਆਹ ਬੱਚਾ ਹੈ।
ਹਾਂਜੀ, ਆਹ ਵੱਛਾ ਜੇ, ਜਿੰਨੇ ਦਾ ਮਰਜ਼ੀ ਕੋਈ ਵੇਚ ਲਾ ਲੇ, ਮਹੀਨੇ ਦਾ ਲਾ ਲੇ, ਡੇਢ ਦਾ ਲਾ ਲੇ।
ਠੀਕ ਹੈ, ਤੁਹਾਡੇ ਸਾਹਮਣੇ ਆ ਜੋ ਵੀ ਆ।
ਸਾਹਮਣੇ ਭਾਜੀ ਮਹੀਨੇ ਦਾ ਭਾਜੀ ਤਾਂ ਹੀ ਥੋੜਾ ਜਿਹਾ। ਹਾਂ, ਚਵਾ ਭਾਜੀ ਇੱਕ ਨੰਬਰ ਦਾ ਲੱਗਾ ਹੋਊਗਾ। ਥਣ ਵੇਖੋ ਮੱਝਾਂ ਵਰਗੇ ਲੱਗੇ ਉੱਤੇ ਤੇ ਘੁਮਾਉਣੀ ਭਾਈ, ਥੋੜਾ ਜਿਹਾ ਨਾ ਦਿਲ ਜਿਹਾ ਨਹੀਂ ਲਾਉਂਦੀ।
ਠੀਕ ਹੈ,
ਹਾਂਜੀ, ਇਧਰ ਰੱਸੀ ਨਹੀਂ ਪਾਉਂਦੀ ਲੋੜ ਇਹਨੂੰ।
ਠੀਕ, ਠੰਡੀ ਧੀਰੀ ਹੈ ਵੀ।
ਦੇਖੋ ਭਾਈ ਚਵਾ ਲੱਗਾ ਕਿਤੇ ਬੈਠ ਨੂੰ।
ਆ ਦੇ ਸਾਡੇ ਚਵਾ ਬਿਲਕੁਲ
ਮੈਂ ਨਾ ਭਾਜੀ ਜਾਂ ਪਸੰਦ ਦੀ ਕਿਤੇ ਜਾਨ ਕੱਢ ਦਿੰਦੀ ਆ।
ਠੀਕ ਆ। ਚਲੋ ਲੈ ਜਾ ਫਿਰ।
ਵੇਖੋ ਕਿਤੇ। ਹਾਂਜੀ, ਗੁਲਾਬੀ ਥਣ।
ਤੇ ਇਹਦਾ ਮੁੱਲ ਫਿਰ?
ਮੁੱਲ ਭਾਈ ਜੇ ਤਾਜੀ ਹੁੰਦੀ ਫਿਰ ਤੇ ਵੈੜ 30 32 ਹਜ਼ਾਰ ਦੀ ਹੈਗੀ ਸੀ।
ਹਾਂਜੀ ਹਾਂਜੀ।
ਹੁਣ ਭਾਜੀ 26.5 ਦੀ ਦੇ ਦਾਂਗੇ।
ਅੱਛਾ, 26,500 ਦੀ।
ਹਾਂਜੀ ਹਾਂਜੀ, 26.5 ਜਾਂ 30,000 ਦੀ ਭਾਜੀ ਵੇਚ ਦੇਣੀ ਸੀ ਤਾਜੀ ਹੁੰਦੀ। ਚਲੋ ਜਿਹੜੇ ਡੇਢ ਮਹੀਨਾ ਕਿਨੇ ਚੋਈ ਉਹ ਆਪਾਂ ਛੱਡਤਾ। ਦੁੱਧ ਇਹਨੇ ਫਿਰ ਵੀ ਕਿਲੋ ਖੰਡ ਜਾ ਕੇ ਵਧੂਗੀ, ਘਟਦੀ ਨਹੀਂ ਹੈ।
ਪੰਜੀ ਦੀ ਦੇ ਦਈਏ ਪੂਰੇ ਦੀ।
ਦੇ ਦਾਂਗੇ ਭਾਜੀ, ਕੋਈ ਗੱਲ ਨਹੀਂ। ਛੋੜ ਛੱਪੇ ਵਾਲਾ ਹੀ ਕੰਮ ਹੋਣਾ ਜੀ, 25,000 ਚ ਛੋੜ ਛੱਪੇ ਵਾਲਾ ਹੀ ਕੰਮ ਹੋਣਾ ਜੀ।
ਠੀਕ ਹੈ, ਠੀਕ ਆ। ਤੇ ਆਹ ਜਿਹੜੀ ਗਾਂ ਹੁਣ ਚੰਗੀ ਵੱਡੀ ਗਾਂ ਆ, ਮਤਲਬ ਜਿੱਡੀਆਂ ਫਾਰਮ ਵਾਲੀਆਂ ਗਾਵਾਂ ਹੁੰਦੀਆਂ ਓਡਾ ਕੱਦ ਕਾਠ ਆ ਜਿਹੜਾ ਇਹਦੇ।
ਇਹ ਭਾਜੀ ਬਲੈਰੋ 'ਚ ਗਾਂ ਲਿਆਂਦੀ ਤੇ ਬਲੈਰੋ 'ਚ ਜਾਣੀ ਜੀ।
ਠੀਕ ਆ।
ਇਹਨੇ ਮੰਨ ਲਓ ਬੱਚਾ ਸੁੱਟਿਆ ਜੀ 7.5 8 ਮਹੀਨੇ।
ਅੱਛਾ, ਬੱਚਾ ਸੁੱਟਤਾ ਇਹਨੇ।
ਹਾਂਜੀ, ਤੇ ਕਿਤੇ ਭਾਜੀ ਇਹਦਾ ਚਵਾ ਲੱਗਾ ਏ ਵੀ ਗਵਾਂਢੀ ਠਾ ਦੂਗੀ।
ਤੇ ਸੂਆ ਇਹਦਾ?
ਪਹਿਲਣ ਵੱਛੀ ਇਹਦੇ, ਪਹਿਲਣ ਵੱਛੀ ਵੇਖੋ ਕਿਦਾਂ ਦੀ।
ਪਹਿਲਾ ਸੂਆ ਦੇਖ ਸਕਦੇ। ਤੇ ਘੱਟ ਸੂਪੀ ਆ ਹਨਾ।
ਇਹ ਭਾਜੀ 2 ਮਹੀਨੇ ਘੱਟ ਸੂਪੀ, 2 ਮਹੀਨੇ ਤੋਂ ਅੰਦਰ ਵੱਧ ਹੀ ਟਾਈਮ, ਡੇਢ ਡੇਢ ਕੁ ਮਹੀਨਾ ਘੱਟ ਸੂਪੀ ਹੈ। ਵੇਖੋ ਵੱਛੀ,
ਤੇ ਦੁੱਧ ਕੱਦ ਜਿਹੜਾ ਪੂਰਾ ਡਿਪਟੀ ਵੀਰ ਜਿੱਡਾ ਹੀ ਆ।
ਵੇਖੋ ਭਾਜੀ।
ਠੀਕ ਹੈ।
ਤੇ ਭਾਜੀ ਬਲੈਰੋ 'ਚ ਜਾਣੀ ਵੱਛੀ, ਵੇਖੋ ਕਿਦਾਂ ਦੀ ਹੈ। ਦੁੱਧ ਭਾਜੀ ਹੁਣ 7 ਕਿਲੋ ਤੋਂ ਥੋੜਾ ਜਿਹਾ ਅੰਦਰ ਹੀ ਆ।
ਅੱਛਾ,
6 ਕਰਕੇ ਭਾਜੀ ਕੋਈ ਲਵੇ, ਲਾਮਾ ਨਹੀਂ ਕਿਸੇ ਕੋਲ ਲੈਣਾ, 6 ਦਾ 5 ਨਹੀਂ ਹੁੰਦਾ।
ਇਹ ਆ ਵੀ ਇਹ ਖੜੇ ਕੋਈ ਜਿੰਨੇ ਗਾਂ ਤਿਆਰ ਕਰਨੀ ਆ।
ਜਿਹਨੇ ਭਾਜੀ ਗਾਂ ਤਿਆਰੀ, ਦੁੱਧ ਵੱਛੀ ਭਾਵੇਂ 10 ਤੋਂ ਬਾਅਦ ਚ ਵਾਲੀ।
ਹੱਲੇ ਆ ਵੀ ਚਾਹ ਪਾਣੀ ਦਾ ਚਲੋ ਸਾਰ ਦੂਗੀ।
ਮੈਂ ਨਾ ਭਾਜੀ ਅੰਗੂਠੇ ਵਰਗੀ ਧਾਰ ਆਊਗੀ, ਜਿਹੜਾ ਮਰਜ਼ੀ ਡੰਗਰ ਮੇਰਾ ਕੋਈ ਲੱਲੇ, ਕਿਤੇ ਕੋਈ ਭੂਰ ਮਾਰੇ, ਕੋਈ ਛੱਟਾ ਮਾਰੇ, ਇਸ ਤਰ੍ਹਾਂ ਲੱਭ ਲਿਆਵੇ।
ਖੋਲੋ ਫਿਰ ਤੋਰੀਏ।
ਹੈਨਾ, ਇਹਨੂੰ ਭਾਈ ਰੱਸੀ ਪਾ ਲਈ ਦੀ ਹੈ।
ਠੀਕ ਹੈ,
ਹਾਂਜੀ, ਵੇਖੋ ਵੈਰ ਵੱਲੋਂ ਕਿੱਡੀ।
ਪੂਰੇ ਵੱਡੇ ਕੱਦ ਕਾਠ ਵਾਲੀ ਆ ਜਿਹੜੀ।
ਇੱਧਰ ਵਿਖਾਓ। ਪਸਮ ਦੀ ਭਾਜੀ ਥਣ ਹੋਰ ਪਿਆਰਾ ਕੱਢਣ ਦੀ।
ਠੀਕ ਹੈ ਜੀ। ਬਾਕੀ ਆ ਵੀ ਚਿਹਰੇ ਦੀ ਬੜੀ ਖੂਬਸੂਰਤ ਆ। ਗਾਂ ਤਿਆਰ ਕਰਨ ਵਾਲੀ ਯਾਰ ਕਿਤੇ, ਚਲੋ ਜੋ ਹੋਇਆ ਉਹ ਹੋਇਆ ਹੀ ਆ ਹੁਣ।
ਭਾਜੀ ਅਜੇ ਵੀ ਦੁੱਧ ਨਾ ਜਿੱਡੀ ਬਰੀਡ ਵਾਲੀ ਆ।
ਹਾਂਜੀ।
ਦੁੱਧ 10 ਕਿਲੋ ਅਜੇ ਵੀ ਚਵਾ ਦੂਗੀ।
ਠੀਕ ਹੈ।
ਹਾਂਜੀ, ਵੇਖੋ ਵੱਛੀ। ਬੰਦ ਗਏ।
ਬੰਦ ਬੰਦ।
ਆ ਲੈ ਬਾਬਾ ਜੀ। ਦੇਖੋ ਚਿਹਰਾ ਕਿੱਡਾ ਸੋਹਣਾ ਭਾਜੀ ਇਹਦਾ।
ਠੀਕ ਹੈ।
ਹਾਂਜੀ।
ਚਲੋ ਬੰਦ ਫਿਰ ਇਹ।
ਪੂਰੀ ਭਾਜੀ ਗਾਈ ਆ ਤੇ ਵਧੀਆ ਟੌਪ ਦੀ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਭਾਜੀ ਮੁੱਲ ਕਰ ਦੋ ਭਾਵੇਂ 30,000 ਕਰ ਲਈਏ।
ਹਾਂਜੀ।
ਕਿਉਂ ਭਾਜੀ ਇਹ ਜਾਤ ਨਸਲ ਵਾਲੀ ਬੜੀ ਆ।
ਹਾਂਜੀ।
ਹਾਂ, ਇੱਧਰ ਦੇਖੋ ਥੱਲੇ। ਇਹ ਭਾਜੀ ਦੇ ਦਈਏ 20,000 ਤੋਂ ਵਿੱਚ ਉਹਨਾਂ ਦਾ 3000 ਛੱਡ ਦਾਂਗੇ, 17,000 ਦੀ ਵੱਛੀ ਦੇ ਦਾਂਗੇ।
ਕਿੰਨੇ ਦੀ ਜੈਸਨ? 15 ਦੇ ਦਈਏ ਪੂਰੇ ਦੀ।
ਭਾਜੀ 14 ਦੀ ਦੇ ਦਾਂਗੇ।
ਅੱਛਾ।
ਹਾਂਜੀ, ਦੇ ਦਾਂਗੇ।
ਠੀਕ ਹੈ।
ਬਾਕੀ ਭਾਜੀ ਕੋਈ 11 10 ਵਾਲਾ ਮੈਨੂੰ ਫੋਨ ਨਾ ਕਰੇ, ਕਿਉਂ ਵੀ ਭਾਜੀ
ਤੇ ਬਾਕੀ ਜੇ ਕੋਈ ਜੋੜਾ ਹੀ ਪਾਊਗਾ ਤੇ ਫਿਰ ਮਾਣ ਤਾਨ ਹੋਰ ਹੋ ਜਾਊਗਾ।
ਕੋਈ ਗੱਲ ਨਹੀਂ ਭਾਜੀ, ਜੋੜਾ ਦੇ ਦਾਂਗੇ ਹਿਸਾਬ ਨਾਲ।
ਠੀਕ ਹੈ।
ਹਾਂਜੀ ਜੀ।
ਤੇ ਬਾਕੀ ਚਲੋ ਕੋਈ ਤਸੱਲੀ ਕਰਕੇ ਨਾ ਆਪਣੀ ਵੇਚ ਚਾ
ਤਸੱਲੀ ਕਰਕੇ ਖੜੇ ਭਾਜੀ, ਜੋੜਾ ਹੀ ਹਿਸਾਬ ਨਾਲ ਜਿਹੜਾ ਫੋਨ ਲਾ ਲੇ ਕੋਈ।
ਤੇ ਆਪਣਾ ਕੋਈ ਵੀਰ ਫੋਨ ਲਾਵੇ ਤੇ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਪਸ਼ੂ ਖਰੀਦੋ ਜੀ।
ਉਹ ਭਾਜੀ ਥਣ ਕੱਢੇ।